ਬਾਅਦ ਜਿਹੜੀ ਫਾਇਰਿੰਗ ਹੋਈ ਸਰ, ਕੀ ਹੈ ਮਾਮਲਾ ਸਰ?
ਹਾਂਜੀ, ਇੱਥੇ ਅੱਜ ਜਿਹੜਾ ਹੈਗਾ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਫਤਿਹਾਬਾਦ ਮਾਰਕੀਟ 'ਚ ਇੱਕ ਸ਼ਾਪ 'ਚ, ਸ਼ਾਪ ਦੇ ਬਾਹਰ ਤਿੰਨ ਬੁਲਟ ਰਾਉਂਡਸ ਫਾਇਰ ਕੀਤੇ ਗਏ ਹੈਗੇ। ਤੇ ਆ ਖੇਤੀਬਾੜੀ ਖੇਤੀ ਸ਼ਾਪ ਨਾਮ ਤੋਂ ਇੱਕ ਸ਼ਾਪ ਹੈਗੀ ਤੇ ਇਹਦੇ ਜਿਹੜੇ ਮਾਲਕ ਹੈਗੇ ਉਹ ਅੰਦਰ ਬੈਠੇ ਸੀਗੇ। ਤੇ ਇਹਦੇ ਵਿੱਚ ਇਹਨਾਂ ਕੋਲੇ ਪਹਿਲਾਂ ਜਿਹੜਾ ਰਿਪੋਰਟ ਕੀਤਾ ਹੈਗਾ, ਉਹਦੇ ਸੰਬੰਧ 'ਚ ਇੱਕ ਐਕਸਟੋਰਸ਼ਨ ਕਾਲ ਆਈ ਸੀ, ਜਿਹਦੇ ਰੈਫਰੈਂਸ 'ਚ ਆ ਫਾਇਰਿੰਗ ਕੀਤੀ ਗਈ ਹੈਗੀ। ਸਾਡੀ ਪੁਲਿਸ ਟੀਮਸ ਜਦੋਂ ਇਨਸੀਡੈਂਟ ਰਿਪੋਰਟ ਹੋਇਆ, ਇਮੀਡੀਏਟਲੀ ਪਹੁੰਚੀਆਂ ਹੈਗੀਆਂ ਤੇ ਇਹਦੇ ਵਿੱਚ ਸਾਡੇ ਕੋਲ ਕਾਫੀ ਵਾਈਟਲ ਕਲੂਜ਼ ਹੈਗੇ ਤੇ ਇਸ ਜਿਹੜਾ ਨੇ ਫਾਇਰਿੰਗ ਨੂੰ ਅੰਜਾਮ ਦਿੱਤਾ ਹੈਗਾ, ਉਹਨਾਂ ਨੂੰ ਜਲਦੀ ਰਾਉਂਡ ਅਪ ਕਰਕੇ ਤੇ ਨੈਸੈਸਰੀ ਲੀਗਲ ਐਕਸ਼ਨ, ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ ਤੇ ਫਰਦਰ ਅਸੀਂ ਤੁਹਾਨੂੰ ਅਪਡੇਟ ਕਰਾਂਗੇ।
ਸਰ, ਇੱਕ ਪਬਲਿਕ ਦੀ ਮੰਗ ਹੈਗੀ ਕਿ ਪੀਸੀਆਰ ਇੱਥੇ ਨਹੀਂ ਹੈਗਾ।
ਪੀਸੀਆਰ ਜਿਹੜਾ ਮੋਬਾਈਲ ਹੈਗਾ, ਉਹਦੀ ਇੱਥੇ ਜਿਹੜੇ ਰਾਉਂਡਸ ਹੈਗੇ ਆ, ਹੋਲਟਿੰਗ ਪੁਆਇੰਟ ਹੈਗੇ, ਉਹ ਮੇਰਾ ਡਿਸਕਸ ਹੋ ਗਿਆ ਐਸਐਚਓ ਨਾਲ ਤੇ ਉਹ ਇੱਥੇ ਜ਼ਿਆਦਾ ਉਹਦੀ ਵਿਜ਼ਿਬਿਲਿਟੀ ਹੋਏਗੀ। ਐਟ the same time ਇੱਥੇ ਨਾਕਾਬੰਦੀ ਵਾਸਤੇ ਵੀ ਜਿਹੜਾ ਹੈਗਾ ਉਹ ਵੀ ਇੱਥੇ ਵਧਾਈ ਜਾਏਗੀ। ਇੱਕ ਇਸ਼ੂ ਜਿਹੜਾ ਆ ਰਿਹਾ ਹੈਗਾ ਉਹ ਹੈਗਾ ਕਿਉਂਕਿ ਠੰਡ ਕਰਕੇ, ਧੁੰਦ ਕਰਕੇ ਕਾਫੀ ਲੋਕ ਮਫਲਰ ਬੰਨ੍ਹ ਕੇ ਜਾਂ ਮੂੰਹ ਬੰਨ੍ਹ ਕੇ ਟਰੈਵਲ ਕਰ ਰਹੇ ਹੈਗੇ ਤੇ ਉਹਨਾਂ ਨੂੰ ਵੀ ਵੈਰੀਫਾਈ ਕਰਨ ਦੀ ਲੋੜ ਹੁੰਦੀ ਹੈਗੀ। At the same time CCTV ਕੈਮਰਿਆਂ ਦੀ ਜਿਹੜੀ ਹੈਗੀ ਉਹ ਜਿੱਦਾਂ ਹੁਣ ਇੱਥੇ ਵੀ ਅਸੀਂ ਚੈੱਕ ਕਰ ਰਹੇ ਹਾਂ, ਜਿਹੜੀ ਸ਼ਾਪ ਤੇ ਤਾਂ ਲੱਗੇ ਹੋਏ ਹੈਗੇ, ਬਟ ਆਸ-ਪਾਸ ਦੇ ਏਰੀਆ ਸੀਸੀਟੀਵੀ ਕੈਮਰਾ ਜਿਹੜੇ ਹੈਗੇ ਉਹ ਘੱਟ ਲੱਗੇ ਹੋਏ ਹੈਗੇ ਤੇ ਸੀਸੀਟੀਵੀ ਕੈਮਰਾ ਸਾਰੇ ਹੀ ਸ਼ਾਪਕੀਪਰਸ ਵੱਲੋਂ ਲਗਾਏ ਜਾਣ ਦੇ ਬਾਰੇ ਵੀ ਅਸੀਂ ਗੱਲ ਕੀਤੀ ਹੈਗੀ, ਉਹ ਵੀ ਅਸੀਂ ਕਰਾਵਾਂਗੇ। ਇਹਨਾਂ ਨੂੰ ਜਿਨ੍ਹਾਂ ਨੇ ਫਾਇਰਿੰਗ ਕੀਤਾ ਹੈਗਾ, ਉਹਨਾਂ ਨੂੰ ਜਲਦ ਪੁਲਿਸ ਫੜ ਕੇ ਤੇ ਸਖਤ ਕਾਨੂੰਨੀ ਕਾਰਵਾਈ ਕਰੇਗੀ।
ਬਾਅਦ ਜਿਹੜੀ ਫਾਇਰਿੰਗ ਹੋਈ ਸਰ, ਕੀ ਹੈ ਮਾਮਲਾ ਸਰ?
ਹਾਂਜੀ, ਇੱਥੇ ਅੱਜ ਜਿਹੜਾ ਹੈਗਾ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਫਤਿਹਾਬਾਦ ਮਾਰਕੀਟ 'ਚ ਇੱਕ ਸ਼ਾਪ 'ਚ, ਸ਼ਾਪ ਦੇ ਬਾਹਰ ਤਿੰਨ ਬੁਲਟ ਰਾਉਂਡਸ ਫਾਇਰ ਕੀਤੇ ਗਏ ਹੈਗੇ ਤੇ ਆ ਖੇਤੀਬਾੜੀ ਖੇਤੀ ਸ਼ਾਪ ਨਾਮ ਤੋਂ ਇੱਕ ਸ਼ਾਪ ਹੈਗੀ ਤੇ ਇਹਦੇ ਜਿਹੜੇ ਮਾਲਕ ਹੈਗੇ ਉਹ ਅੰਦਰ ਬੈਠੇ ਸੀਗੇ ਤੇ ਇਹਦੇ ਵਿੱਚ ਇਹਨਾਂ ਕੋਲੇ ਪਹਿਲਾਂ ਜਿਹੜਾ ਰਿਪੋਰਟ ਕੀਤਾ ਹੈਗਾ, ਉਹਦੇ ਸੰਬੰਧ 'ਚ ਇੱਕ ਐਕਸਟੋਰਸ਼ਨ ਕਾਲ ਆਈ ਸੀ, ਜਿਹਦੇ ਰੈਫਰੈਂਸ 'ਚ ਆ ਫਾਇਰਿੰਗ ਕੀਤੀ ਗਈ ਹੈਗੀ। ਸਾਡੀ ਪੁਲਿਸ ਟੀਮਸ ਜਦੋਂ ਇਨਸੀਡੈਂਟ ਰਿਪੋਰਟ ਹੋਇਆ, ਇਮੀਡੀਏਟਲੀ ਪਹੁੰਚੀਆਂ ਹੈਗੀਆਂ ਤੇ ਇਹਦੇ ਵਿੱਚ ਸਾਡੇ ਕੋਲ ਕਾਫੀ ਵਾਈਟਲ ਕਲੂਜ਼ ਹੈਗੇ ਤੇ ਇਸ ਜਿਹੜਾ ਨੇ ਫਾਇਰਿੰਗ ਨੂੰ ਅੰਜਾਮ ਦਿੱਤਾ ਹੈਗਾ, ਉਹਨਾਂ ਨੂੰ ਜਲਦੀ ਰਾਉਂਡ ਅਪ ਕਰਕੇ ਤੇ ਨੈਸੈਸਰੀ ਲੀਗਲ ਐਕਸ਼ਨ, ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ ਤੇ ਫਰਦਰ ਅਸੀਂ ਤੁਹਾਨੂੰ ਅਪਡੇਟ ਕਰਾਂਗੇ।
ਸਰ, ਇੱਕ ਪਬਲਿਕ ਦੀ ਮੰਗ ਹੈਗੀ ਕਿ ਪੀਸੀਆਰ ਇੱਥੇ ਨਹੀਂ ਹੈਗਾ।
ਪੀਸੀਆਰ ਜਿਹੜਾ ਮੋਬਾਈਲ ਹੈਗਾ, ਉਹਦੀ ਇੱਥੇ ਜਿਹੜੇ ਰਾਉਂਡਸ ਹੈਗੇ ਆ, ਹੋਲਟਿੰਗ ਪੁਆਇੰਟ ਹੈਗੇ, ਉਹ ਮੇਰਾ ਡਿਸਕਸ ਹੋ ਗਿਆ ਐਸਐਚਓ ਨਾਲ ਤੇ ਉਹ ਇੱਥੇ ਜ਼ਿਆਦਾ ਉਹਦੀ ਵਿਜ਼ਿਬਿਲਿਟੀ ਹੋਏਗੀ। ਐਟ the same time ਇੱਥੇ ਨਾਕਾਬੰਦੀ ਵਾਸਤੇ ਵੀ ਜਿਹੜਾ ਹੈਗਾ ਉਹ ਵੀ ਇੱਥੇ ਵਧਾਈ ਜਾਏਗੀ। ਇੱਕ ਇਸ਼ੂ ਜਿਹੜਾ ਆ ਰਿਹਾ ਹੈਗਾ ਉਹ ਹੈਗਾ ਕਿਉਂਕਿ ਠੰਡ ਕਰਕੇ, ਧੁੰਦ ਕਰਕੇ ਕਾਫੀ ਲੋਕ ਮਫਲਰ ਬੰਨ੍ਹ ਕੇ ਜਾਂ ਮੂੰਹ ਬੰਨ੍ਹ ਕੇ ਟਰੈਵਲ ਕਰ ਰਹੇ ਹੈਗੇ ਤੇ ਉਹਨਾਂ ਨੂੰ ਵੀ ਵੈਰੀਫਾਈ ਕਰਨ ਦੀ ਲੋੜ ਹੁੰਦੀ ਹੈਗੀ। At the same time CCTV ਕੈਮਰਿਆਂ ਦੀ ਜਿਹੜੀ ਹੈਗੀ, ਉਹ ਜਿੱਦਾਂ ਹੁਣ ਇੱਥੇ ਵੀ ਅਸੀਂ ਚੈੱਕ ਕਰ ਰਹੇ ਹਾਂ, ਜਿਹੜੀ ਸ਼ਾਪ ਤੇ ਤਾਂ ਲੱਗੇ ਹੋਏ ਹੈਗੇ, ਬਟ ਆਸ-ਪਾਸ ਦੇ ਏਰੀਆ ਸੀਸੀਟੀਵੀ ਕੈਮਰਾ ਜਿਹੜੇ ਹੈਗੇ ਉਹ ਘੱਟ ਲੱਗੇ ਹੋਏ ਹੈਗੇ ਤੇ ਸੀਸੀਟੀਵੀ ਕੈਮਰਾ ਸਾਰੇ ਹੀ ਸ਼ਾਪਕੀਪਰਸ ਵੱਲੋਂ ਲਗਾਏ ਜਾਣ ਦੇ ਬਾਰੇ ਵੀ ਅਸੀਂ ਗੱਲ ਕੀਤੀ ਹੈਗੀ, ਉਹ ਵੀ ਅਸੀਂ ਕਰਾਵਾਂਗੇ। ਇਹਨਾਂ ਨੂੰ ਜਿਨ੍ਹਾਂ ਨੇ ਫਾਇਰਿੰਗ ਕੀਤਾ ਹੈਗਾ, ਉਹਨਾਂ ਨੂੰ ਜਲਦ ਪੁਲਿਸ ਫੜ ਕੇ ਤੇ ਸਖਤ ਕਾਨੂੰਨੀ ਕਾਰਵਾਈ ਕਰੇਗੀ।